ਜੇ ਦਿਨਾਂ ਦੇ ਵਿੱਚ ਤੁਸੀਂ ਵੀ ਲੱਖਪਤੀ ਬਣਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ ਤੁਸੀਂ ਇਹ ਸਰਕਾਰੀ ਫਲੈਟਾਂ ਦੇ ਉੱਤੇ ਕਬਜ਼ਾ। ਤੇ ਰਾਤ ਦੇ ਸਮੇਂ ਲੋਕੀ ਜਿਹੜੇ ਆ ਨਸ਼ੇ ਦਾ ਸੇਵਨ ਵੀ ਕਰਦੇ ਆ ਤੇ ਕੁਝ ਤਾਂ ਜੇ ਗੱਲ ਕਰੀਏ ਕੁੜੀਆਂ ਨੂੰ ਲੈ ਕੇ ਇਸ ਫਲੈਟ ਦੇ ਅੰਦਰ ਵੜ ਜਾਂਦੇ। ਸੋ ਰਾਤ ਦੇ ਸਮੇਂ ਇੱਥੇ ਆ ਕੇ ਸ਼ਰਾਬਾਂ ਪੀਤੀਆਂ ਜਾਂਦੀਆਂ। ਗਲਾਸ ਤੁਹਾਨੂੰ ਦਿਖਾ ਦਿੰਦੇ ਆ, ਗਲਾਸ ਵੀ ਇੱਥੇ ਪਏ ਹੋਏ ਆ, ਦੇਸੀ ਜਿਹੜੀ ਸ਼ਰਾਬ ਦੀਆਂ ਬੋਤਲਾਂ ਵੀ ਜਿਹੜੀਆਂ ਇੱਥੇ ਪਈਆਂ ਹੋਈਆਂ, ਚੱਪਲਾਂ ਵੀ ਕਿਸੇ ਦੀਆਂ ਖਿਲਰੀਆਂ ਹੋਈਆਂ। ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਇੱਥੇ ਯੁਵਕ ਨਾ ਤਾਂ ਕੋਈ ਰਹਿੰਦਾ, ਪਰ ਫਿਰ ਵੀ ਇੱਥੇ ਬੈਗ ਵੀ ਪਿਆ ਹੈ, ਕੱਪੜੇ ਵੀ ਪਏ ਆ, ਬੋਟਲਸ, ਟਿਫਿਨ, ਹਰ ਇੱਕ ਚੀਜ਼ ਇੱਥੇ ਪਈ ਹੈ। ਲੋਕਲ ਗੁੰਡਿਆਂ ਦੀ ਗੱਲ ਕਰੀਏ ਜਾਂ ਲੋਕਲ ਏਰੀਆ ਦੇ ਮੁੰਡਿਆਂ ਦੀ ਗੱਲ ਕਰੀਏ, ਉਹ 20 ਤੋਂ 25 ਹਜ਼ਾਰ ਰੁਪਏ ਦੇ ਕੇ ਇੱਕ ਮੀਟਰ ਲਵਾਉਂਦੇ ਆ, ਉਸ ਤੋਂ ਬਾਅਦ ਕਿਰਾਏਦਾਰ ਰੱਖਦੇ ਆ।
ਹੈਗੀ ਹੈ, ਇਹਨੂੰ ਮਤਲਬ ਨਕਾਰਾ ਨਹੀਂ ਜਾ ਸਕਦਾ, ਸੱਚਾਈ ਹੈਗੀ।
ਜਦੋਂ ਬਾਹਰਲੇ ਮੁੰਡੇ ਇੱਥੇ ਆਉਂਦੇ ਆ ਤੇ ਕਿਤੇ ਨਾ ਕਿਤੇ ਡਿਸਟਰਬੈਂਸ ਤਾਂ ਹੁੰਦੀ ਹੋਏਗੀ ਆਪਣੀ ਲਾਈਫ ਦੇ ਵਿੱਚ, ਪਰਸਨਲ ਤੌਰ ਦੇ ਵਿੱਚ?
ਹਾਂਜੀ, ਬਿਲਕੁਲ ਹੁੰਦੀ ਹੈ ਜੀ। ਗਾਲਾਂ ਕੱਢਦੇ ਆ ਕੁਝ, ਉਹ ਨਹੀਂ ਦੇਖਦੇ ਵੀ ਇੱਥੇ ਸਮਾਜ ਰਹਿੰਦਾ, ਇਕੱਲੇ ਰਹਿ ਰਹੇ ਆ ਜਾਂ ਚਾਰ ਬੰਦਿਆਂ ਦੇ ਵਿੱਚ ਰਹਿ ਰਹੇ ਆ, ਇਹ ਤਾਂ ਹੈਗਾ ਹੀ ਹੈ।
ਸਰਕਾਰੀ ਜਿਹੜੇ ਫਲੈਟਸ ਉੱਤੇ ਕਬਜ਼ਾ ਕੀਤਾ ਜਾ ਰਿਹਾ, ਸਰਕਾਰ ਨੂੰ ਕਰੋੜਾਂ ਰੁਪਏ ਦਾ ਚੂਨਾ ਲਾਇਆ ਜਾ ਰਿਹਾ ਤੇ ਜਿਨ੍ਹਾਂ ਨੇ ਫਲੈਟ ਖਰੀਦੇ ਹੋਏ ਉਹਨਾਂ ਨੂੰ ਲੱਖਾਂ ਦਾ ਲੱਗ ਰਿਹਾ। ਕੀ ਕਹਿਣਾ ਸਰ ਤੁਹਾਡਾ ਇਸ ਬਾਰੇ?
ਮੈਨੂੰ ਰੀਸੈਂਟਲੀ ਪਤਾ ਲੱਗਿਆ ਹੈ ਕਿ ਕੁਝ ਇਸ ਤਰ੍ਹਾਂ ਦਾ ਕਾਫੀ ਫਲੈਟ ਬਿਲਡਿੰਗਸ ਵਿੱਚ, ਕੁਝ ਇਕੱਲਾ ਇਹ ਭਗਤ ਸਿੰਘ ਕਲੋਨੀ 'ਚ ਹੀ ਨਹੀਂ, ਇੱਕ ਦੋ ਜਗ੍ਹਾ ਤੇ ਹੋਰ ਵੀ ਕੁਝ ਲੋਕ ਰਹਿ ਰਹੇ ਆ ਜਿਨ੍ਹਾਂ ਨੇ ਫਲੈਟ ਓਨਰ ਨਹੀਂ ਹੈਗੇ। ਆਪਣੇ ਆਫੀਸਰਸ ਨੂੰ ਕਿਹਾ ਹੈਗਾ ਕਿ ਮੈਨੂੰ 2 ਦਿਨ ਦੇ ਵਿੱਚ ਵਿੱਚ ਰਿਪੋਰਟ ਦਿਓ ਇਹਦੇ ਬਾਰੇ ਤੇ ਅਸੀਂ ਸਖਤ ਕਾਰਵਾਈ ਕਰਾਂਗੇ।
ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਇਹ ਉਹੀ ਫਲੈਟਸ ਨੇ ਜਿਹੜੇ ਸਰਕਾਰ ਨੇ ਲੋਕਾਂ ਦੇ ਲਈ ਬਣਾਏ ਸੀ, ਪਰ ਕੁਝ ਸ਼ਹਿਰ ਦੇ ਲੋਕਲ ਗੁੰਡਿਆਂ ਨੇ ਤੇ ਜੇ ਗੱਲ ਕਰੀਏ ਇਸ ਮਹੱਲੇ ਦੇ ਲੋਕਾਂ ਨੇ ਇਸ ਫਲੈਟਾਂ ਦੇ ਉੱਤੇ ਕਬਜ਼ਾ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਇਹੀ ਸਰਕਾਰੀ ਫਲੈਟਾਂ ਦੇ ਵਿੱਚ, ਤੁਹਾਨੂੰ ਦੱਸ ਦਈਏ, ਰਾਤ ਦੇ ਸਮੇਂ ਦੇ ਵਿੱਚ ਦੇਹ ਵਪਾਰ ਦਾ ਕੰਮ ਤੇ ਚਿੱਟਾ ਵੀ ਧੜੱਲੇ ਨਾਲ ਜਿਹੜਾ ਇੱਥੇ ਲਾਇਆ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਫਲੈਟ ਦੀਆਂ ਤਸਵੀਰਾਂ। ਤੁਹਾਨੂੰ ਦੱਸ ਦਈਏ ਕਿ ਕਬਜ਼ਾ ਕਰਦੇ ਸਾਰ ਹੀ 25,000 ਰੁਪਏ ਦੇ ਕੇ ਤੁਹਾਡੇ ਨਾਮ ਦਾ ਇੱਥੇ ਲੱਗੇਗਾ ਮੀਟਰ। ਉਸ ਤੋਂ ਬਾਅਦ ਸਰਕਾਰਾਂ ਕਰ ਲੈਂਦੀਆਂ ਨੇ ਆਪਣੀ ਅੱਖਾਂ ਬੰਦ। ਇੱਥੇ ਕੁਝ ਲੋਕਲ ਜੇ ਗੁੰਡਿਆਂ ਦੀ ਗੱਲ ਕਰੀਏ ਜਾਂ ਲੋਕਲ ਮੁੰਡਿਆਂ ਦੀ ਗੱਲ ਕਰੀਏ, ਤਾਂ ਦੱਸ ਦਈਏ ਕਿ ਇਸ ਫਲੈਟਾਂ ਦੇ ਵਿੱਚ ਜਿਹੜਾ ਉਹਨਾਂ ਵੱਲੋਂ ਬਾਰ-ਬਾਰ ਕਬਜ਼ਾ ਕੀਤਾ ਜਾ ਰਿਹਾ, 20 ਤੋਂ 25 ਹਜ਼ਾਰ ਰੁਪਏ ਦੇ ਕੇ ਜਿਹੜਾ ਇੱਥੇ ਮੀਟਰ ਲਗਾਇਆ ਜਾਂਦਾ, ਉਸ ਤੋਂ ਬਾਅਦ ਜਿਹੜਾ ਫਲੈਟ ਆ ਉਹ ਸੇਲ ਕਰ ਦਿੱਤਾ ਜਾਂਦਾ। ਤੇ ਜਿਨ੍ਹਾਂ ਨੇ ਆਪਣੇ ਔਖੇ ਸਮੇਂ ਦੇ ਲਈ ਜਿਹੜੇ ਫਲੈਟ ਖਰੀਦੇ ਸੀਗੇ, ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਕੁਝ ਅੱਧੇ ਨਾਲੋਂ ਜਿਹੜੇ ਜ਼ਿਆਦਾ ਫਲੈਟਸ ਆ ਉਹ ਇੱਥੇ ਦੇ ਲੋਕਾਂ ਨੇ ਜਿਹੜੇ ਮੀਟਰ ਲਵਾ ਕੇ ਆਪਣੇ ਨਾਮ ਤੇ ਜਿਹੜੇ ਫਲੈਟ ਜਿਹੜੇ ਆ ਵੇਚੀ ਜਾ ਰਹੇ ਆ। ਤੁਹਾਨੂੰ ਦੱਸ ਦਈਏ ਕਿ ਤਾਲਾ ਬਿਲਕੁਲ ਟੁੱਟਿਆ ਹੋਇਆ, ਚਾਬੀ ਵੀ ਬਿਲਕੁਲ ਨਾਲ ਲੱਗੀ ਹੋਈ ਹੈ, ਕਿਉਂਕਿ ਲੋਕਲ ਜਿਹੜੇ ਇੱਥੇ ਦੇ ਲੋਕ ਆ ਉਹਨਾਂ ਨੇ ਤਾਲੇ ਜਿਹੜੇ ਮੁੰਡਿਆਂ ਨੇ ਤੋੜ ਦਿੱਤੇ ਆ। ਤੁਹਾਨੂੰ ਦੱਸ ਦਈਏ ਕਿ ਇਹ ਉਹ ਮੀਟਰਾਂ ਦੇ ਬਿੱਲ ਹੈ ਜਿਹੜੇ ਫਲੈਟਾਂ ਦੇ ਵਿੱਚ ਕਬਜ਼ਾ ਹੋਇਆ, ਬਿੱਲ 00 ਆ ਰਹੇ ਪਰ ਮੀਟਰ ਅੱਜ ਵੀ ਜਿਹੜੇ ਉਹਨਾਂ ਦੇ ਚੱਲਦੇ ਪਏ ਆ। ਹੈਰਾਨਗੀ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਅੱਜ ਵੀ ਕਿਉਂ ਸੁੱਤਾ ਹੈ ਤੇ ਬਿਜਲੀ ਵਾਲੇ ਦੀ ਜੇਬਾਂ ਗਰਮ ਕਰਕੇ ਕਿਉਂ ਇੱਥੇ ਮੀਟਰ ਲਗਾਏ ਜਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ Gurdeep Singh. ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਬਾਈਪਾਸ ਦੇ ਨਾਲ ਲੱਗਦੇ ਭਗਤ ਸਿੰਘ ਕਲੋਨੀ ਦੇ ਵਿੱਚ। ਫਲੈਟਸ ਤੁਸੀਂ ਦੇਖ ਰਹੇ ਹੋ ਇਸ ਟਾਈਮ ਜਿਹੜੇ ਬਿਲਕੁਲ ਚਾਰੋਂ ਬੰਨੇ ਇਸ ਟਾਈਮ ਤੁਹਾਨੂੰ ਮੇਰੇ ਫਲੈਟ ਨਜ਼ਰ ਆਣਗੇ। ਤੁਹਾਨੂੰ ਦੱਸ ਦਈਏ ਕਿ ਇਹ ਸਾਰੇ ਫਲੈਟ ਜਿਹੜੇ ਆ ਇੰਪਰੂਵਮੈਂਟ ਟਰਸਟ ਦੇ ਅੰਡਰ ਆਉਂਦੇ ਆ।
ਉਸੇ ਤੁਹਾਨੂੰ ਦੱਸ ਦਈਏ ਕਿ ਇਸ ਜਿਹੜੀ ਖਬਰ ਦਾ ਸਾਡਾ ਮੋਟਿਵ ਇਹ ਹੈਗਾ ਆ ਕਿ ਜਿਹੜੇ ਇਹ ਫਲੈਟਸ ਜਿਹੜੇ ਇੰਪਰੂਵਮੈਂਟ ਟਰਸਟ ਦੇ ਖਾਲੀ ਪਏ ਆ, ਇੱਥੇ ਕੁਝ ਲੋਕਲ ਜੇ ਗੁੰਡਿਆਂ ਦੀ ਗੱਲ ਕਰੀਏ ਜਾਂ ਲੋਕਲ ਮੁੰਡਿਆਂ ਦੀ ਗੱਲ ਕਰੀਏ, ਤੁਹਾਨੂੰ ਦੱਸ ਦਈਏ ਕਿ ਇਸ ਫਲੈਟਾਂ ਦੇ ਵਿੱਚ ਜਿਹੜਾ ਉਹਨਾਂ ਵੱਲੋਂ ਬਾਰ-ਬਾਰ ਕਬਜ਼ਾ ਕੀਤਾ ਜਾ ਰਿਹਾ, 20 ਤੋਂ 25 ਹਜ਼ਾਰ ਰੁਪਏ ਦੇ ਕੇ ਜਿਹੜਾ ਇੱਥੇ ਮੀਟਰ ਲਗਾਇਆ ਜਾਂਦਾ, ਉਸ ਤੋਂ ਬਾਅਦ ਜਿਹੜਾ ਫਲੈਟ ਆ ਉਹ ਸੇਲ ਕਰ ਦਿੱਤਾ ਜਾਂਦਾ। ਹੈਰਾਨਗੀ ਵਾਲੀ ਗੱਲ ਹੈ ਕਿ ਜੇ ਕੋਈ ਵਿਅਕਤੀ ਨੇ ਇੱਥੇ ਆਪਣੇ, ਕੁਝ ਲੁਧਿਆਣੇ ਦੇ ਵਿਅਕਤੀ ਆ ਜਿਨ੍ਹਾਂ ਨੇ ਇੱਥੇ ਆਪਣੇ ਪਲਾਟ ਖਰੀਦੇ ਸੀਗੇ, ਜਿਹੜੇ ਫਲੈਟਸ ਵਗੈਰਾ ਖਰੀਦੇ ਸੀਗੇ, ਸੋ ਆਪਣੇ ਔਖੇ ਟਾਈਮ ਲਈ ਖਰੀਦੇ ਸੀਗੇ, ਪਰ ਜਿਹੜੇ ਫਲੈਟਸ ਵੱਲੋਂ ਧਿਆਨ ਨਹੀਂ ਦੇ ਪਾ ਰਹੇ ਤੇ ਜੇ ਇੰਪਰੂਵਮੈਂਟ ਟਰਸਟ ਵੀ ਜਿਹੜਾ ਆ ਉਹ ਬਿਲਕੁਲ ਧਿਆਨ ਨਹੀਂ ਦੇ ਪਾ ਰਹੀ। ਇਸ ਕਰਕੇ ਇਸ ਚੀਜ਼ ਦੇ ਵਿੱਚ ਇੰਪਰੂਵਮੈਂਟ ਟਰਸਟ ਨੂੰ ਵੀ ਕਰੋੜਾਂ ਦਾ ਚੂਨਾ ਲੱਗ ਰਿਹਾ ਤੇ ਜਿਨ੍ਹਾਂ ਨੇ ਆਪਣੇ ਔਖੇ ਸਮੇਂ ਦੇ ਲਈ ਜਿਹੜੇ ਫਲੈਟ ਖਰੀਦੇ ਸੀਗੇ, ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਕੁਝ ਅੱਧੇ ਨਾਲੋਂ ਜਿਹੜੇ ਜ਼ਿਆਦਾ ਫਲੈਟਸ ਆ ਉਹ ਇੱਥੇ ਦੇ ਲੋਕਾਂ ਨੇ ਜਿਹੜੇ ਮੀਟਰ ਲਵਾ ਕੇ ਆਪਣੇ ਨਾਮ ਤੇ ਜਿਹੜੇ ਫਲੈਟ ਜਿਹੜੇ ਆ ਵੇਚੀ ਜਾ ਰਹੇ ਆ। ਸੋ ਤੁਹਾਨੂੰ ਦੱਸ ਦਈਏ ਕਿ ਇਸ ਫਲੈਟਾਂ ਦੇ ਅੰਦਰ ਤੁਹਾਨੂੰ ਦੱਸ ਦਈਏ ਰਾਤ ਦੇ ਸਮੇਂ ਲੋਕੀ ਜਿਹੜੇ ਆ ਨਸ਼ੇ ਦਾ ਸੇਵਨ ਵੀ ਕਰਦੇ ਆ ਤੇ ਕੁਝ ਤਾਂ ਜੇ ਗੱਲ ਕਰੀਏ ਕੁੜੀਆਂ ਨੂੰ ਲੈ ਕੇ ਇਸ ਫਲੈਟ ਦੇ ਅੰਦਰ ਵੜ ਜਾਂਦੇ। ਸੋ ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ ਆ ਇੰਪਰੂਵਮੈਂਟ ਟਰਸਟ ਦੇ ਅੰਡਰ ਜਿਹੜੀ ਆਉਂਦੀਆਂ ਫਲੈਟ ਦੀਆਂ। ਪਹਿਲਾਂ ਤਾਂ ਤੁਹਾਨੂੰ ਦਿਖਾ ਦਿੰਦੇ ਆ ਤਸਵੀਰਾਂ ਰਾਹੀਂ ਕਿ ਇੱਥੇ ਇੱਕ ਤਾਲਾ ਪਿਆ। ਤੁਹਾਨੂੰ ਦੱਸ ਦਈਏ ਕਿ ਤਾਲਾ ਬਿਲਕੁਲ ਟੁੱਟਿਆ ਹੋਇਆ, ਚਾਬੀ ਵੀ ਬਿਲਕੁਲ ਨਾਲ ਲੱਗੀ ਹੋਈ ਹੈ, ਕਿਉਂਕਿ ਲੋਕਲ ਜਿਹੜੇ ਇੱਥੇ ਦੇ ਲੋਕ ਆ ਉਹਨਾਂ ਨੇ ਤਾਲੇ ਜਿਹੜੇ ਮੁੰਡਿਆਂ ਨੇ ਤੋੜ ਦਿੱਤੇ ਆ। ਉਸ ਤੋਂ ਬਾਅਦ ਰਾਤ ਦੇ ਸਮੇਂ ਇੱਥੇ ਆ ਕੇ ਸ਼ਰਾਬਾਂ ਪੀਤੀਆਂ ਜਾਂਦੀਆਂ। ਗਲਾਸ ਤੁਹਾਨੂੰ ਦਿਖਾ ਦਿੰਦੇ ਆ, ਗਲਾਸ ਵੀ ਇੱਥੇ ਪਏ ਹੋਏ ਆ, ਦੇਸੀ ਜਿਹੜੀ ਸ਼ਰਾਬ ਦੀਆਂ ਬੋਤਲਾਂ ਵੀ ਜਿਹੜੀਆਂ ਇੱਥੇ ਪਈਆਂ ਹੋਈਆਂ, ਚੱਪਲਾਂ ਵੀ ਕਿਸੇ ਦੀਆਂ ਖਿਲਰੀਆਂ ਹੋਈਆਂ। ਸੋ ਤੁਹਾਨੂੰ ਦੱਸ ਦਈਏ ਕਿ ਮੋਟਰਸਾਈਕਲ ਵਾਹੀਕਲਸ ਦੇ ਜਿਹੜੇ ਇੱਥੇ ਪਾਰਟ ਜਿਹੜੇ ਆ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜਿਹੜੇ ਲੋਕੀ ਜਿਹੜੇ ਖੋਹ ਮਾਰ ਜਦੋਂ ਕਰਦੇ ਆ ਜਾਂ ਲੁੱਟ ਖਸੁੱਟ ਕਰਦੇ ਆ, ਕਿਸੇ ਦਾ ਮੋਟਰਸਾਈਕਲ ਖੋਹੰਦੇ ਆ, ਉਸ ਤੋਂ ਬਾਅਦ ਉਹ ਇਸ ਤਰ੍ਹਾਂ ਦੀ ਸੁਨਸਾਨ ਜਗ੍ਹਾ ਤੇ ਆਉਂਦੇ ਆ ਤੇ ਦੇਖ ਸਕਦੇ ਹੋ ਕਿ ਸਪਰੇਅ ਵਗੈਰਾ ਕਰਕੇ ਆ, ਸਪਰੇਅ ਦੀ ਬੋਟਲ ਹੈ, ਸਪਰੇਅ ਕਰਕੇ ਜਿਹੜਾ ਮੋਟਰਸਾਈਕਲ ਦਾ ਕਲਰ ਚੇਂਜ ਕੀਤਾ ਜਾਂਦਾ, ਉਸ ਤੋਂ ਬਾਅਦ ਜਿਹੜਾ ਸਾਰਾ ਕਾਰੋਬਾਰ ਜਿਹੜਾ ਇੱਥੇ ਚੱਲਦਾ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਇਹ ਫਲੈਟਸ ਨੇ। ਸੋ ਹੋਰ ਵੀ ਤਸਵੀਰਾਂ ਦਿਖਾ ਸਕਦੇ, ਇੱਥੇ ਗਲਾਸ ਪਏ ਹੋਏ ਆ। ਸੋ ਸਾਫ਼ ਪਤਾ ਹੈ ਕਿ ਇਹ ਚੌੜੇ ਗਲਾਸ ਹੈ, ਸ਼ਰਾਬ ਪੀਤੀ ਜਾਂਦੀ ਹੈ ਇਹ 'ਚ ਤੇ ਸਿਗਰਟ ਦੀਆਂ ਜਿਹੜੀਆਂ ਡੱਬੀਆਂ ਉਹ ਵੀ ਇਸ ਟਾਈਮ ਇੱਥੇ ਪਈਆਂ। ਇੰਪਰੂਵਮੈਂਟ ਨੂੰ ਜੇ ਗੱਲ ਕਰੀਏ ਕਰੋੜਾਂ ਦਾ ਚੂਨਾ ਲੱਗ ਰਿਹਾ, ਕਿਉਂਕਿ ਕਾਫੀ ਇਸ ਤਰ੍ਹਾਂ ਦੇ ਫਲੈਟਸ ਨੇ। ਇੱਕ ਹੋਰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਇੱਥੇ ਯੁਵਕ ਨਾ ਤਾਂ ਕੋਈ ਰਹਿੰਦਾ, ਪਰ ਫਿਰ ਵੀ ਇੱਥੇ ਬੈਗ ਵੀ ਪਿਆ ਹੈ, ਕੱਪੜੇ ਵੀ ਪਏ ਆ, ਬੋਟਲਸ, ਟਿਫਿਨ, ਹਰ ਇੱਕ ਚੀਜ਼ ਇੱਥੇ ਪਈ ਹੈ। ਪਰ ਜਿਹੜੀ ਸਰਕਾਰ ਹੈ ਉਹ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ। ਇੰਪਰੂਵਮੈਂਟ ਟਰਸਟ ਜਿਹੜਾ ਹੈ ਉਹ ਵੀ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਕੋਈ ਵੀ ਜਿਹੜਾ ਇਸ ਚੀਜ਼ਾਂ ਵੱਲ ਬਿਲਕੁਲ ਧਿਆਨ ਨਹੀਂ ਮਾਰ ਰਿਹਾ। ਸੋ ਤਸਵੀਰਾਂ ਜਿਹੜੀ ਤੁਹਾਨੂੰ ਰੂਬਰੂ ਕਰਾ ਦਿੰਦੇ ਆ, ਦੇਖ ਸਕਦੇ ਹੋ ਕਿ ਗੇਟ ਨੂੰ ਜਿਹੜਾ ਇੱਥੋਂ ਤਾਲਾ ਲੱਗਾ ਹੋਇਆ, ਖਿੱਚ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ, ਤਾਲਾ ਲੱਗਾ ਗੇਟ ਨੂੰ। ਪਰ ਜੇ ਤੁਸੀਂ ਅੰਦਰ ਜਾਣਾ ਚਾਹੁੰਦੇ ਹੋ ਸੋ ਤੁਹਾਨੂੰ ਰਸਤਾ ਇੱਕ ਹੋਰ ਦਿਖਾਉਂਦੇ ਆ। ਸੋ ਇਹ ਉਹ ਰਸਤਾ ਹੈ ਜਿਹੜਾ ਮੁੰਡਿਆਂ ਵੱਲੋਂ ਕਦੀ ਗੇਟ ਤੋੜ ਦਿੱਤਾ ਜਾਂਦਾ, ਕਦੀ ਕੁਝ ਕੀਤਾ ਜਾਂਦਾ, ਉਸ ਤੋਂ ਬਾਅਦ ਅੰਦਰ ਆਉਂਦੇ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਇੱਟਾਂ, ਬਜਰੀ, ਰੋੜੇ, ਪੱਥਰ, ਹਰੇਕ ਚੀਜ਼ ਇੱਥੇ ਪਈ ਹੋਈ ਹੈ।
ਬੋਟਲਸ ਵੀ ਇੱਥੇ ਪਈਆਂ ਸਪਰਾਈਟ ਦੀਆਂ ਜਿਹੜੀਆਂ ਇਕੱਠੀਆਂ ਕੀਤੀਆਂ ਹੋਈਆਂ, ਕਿਉਂਕਿ ਉਹਨਾਂ ਵੱਲੋਂ, ਮੁੰਡਿਆਂ ਵੱਲੋਂ ਪਹਿਲੇ ਦੇਖਿਆ ਜਾਂਦਾ ਹੈ ਕਿ ਕਿਹੜਾ ਫਲੈਟ ਸਾਫ਼ ਹੈ ਤਾਂ ਸਾਨੂੰ ਜਿਹਦੇ ਉੱਤੇ ਜ਼ਿਆਦਾ ਪੈਸੇ ਨਾ ਖਰਚ ਕਰਨੇ ਪੈਣ। ਜਿਹੜਾ ਫਲੈਟ ਉਹਨਾਂ ਨੂੰ ਸਾਫ਼ ਲੱਗਦਾ ਹੈ, ਉੱਥੇ ਹੀ 20 ਤੋਂ 25 ਹਜ਼ਾਰ ਰੁਪਏ ਜਿਹੜੇ ਦੇ ਕੇ ਮੀਟਰ ਵਾਲੇ ਨੂੰ ਮੀਟਰ ਲਗਵਾਇਆ ਜਾਂਦਾ ਆਪਣੇ ਨਾਮ ਦਾ। ਉਸ ਤੋਂ ਬਾਅਦ ਕਿਰਾਏ ਦੇ ਉੱਤੇ ਬੰਦੇ ਰੱਖੇ ਜਾਂਦੇ ਆ ਤਾਂ ਕਿ ਜਿਹੜੀ ਸਾਡੀ ਉੱਥੇ ਪਕੜ ਜਿਹੜੀ ਮਜ਼ਬੂਤ ਹੋ ਜਾਏ ਫਲੈਟ ਦੇ ਉੱਪਰ। ਉਸ ਤੋਂ ਬਾਅਦ ਜਿਹੜਾ ਫਲੈਟ ਆ 7 ਤੋਂ 8 ਲੱਖ ਦੇ ਵਿੱਚ ਜਾਂ 3 ਤੋਂ 4 ਲੱਖ ਦੇ ਵਿੱਚ ਵੇਚ ਦਿੱਤਾ ਜਾਂਦਾ ਹੈ। ਸੋ ਇਹੀ ਉਹ ਦਰਵਾਜ਼ਾ ਹੈ ਜਿਹੜਾ ਲੌਕ ਸੀਗਾ, ਜਿਸ ਤਰ੍ਹਾਂ ਤੁਹਾਨੂੰ ਦਿਖਾਇਆ ਸੀਗਾ। ਇਹ ਉਹ ਦਰਵਾਜ਼ਾ ਹੈ ਜਿੱਥੋਂ ਅਸੀਂ ਅੰਦਰ ਨਹੀਂ ਆ ਪਾਏ ਸੀਗੇ, ਲੌਕ ਲੱਗਾ ਹੋਇਆ। ਪਰ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਕੁਝ ਖੁੱਲਾ ਹੈ, ਤੁਸੀਂ ਜਿੱਥੇ ਮਰਜ਼ੀ ਆ ਸਕਦੇ ਹੋ, ਜਿੱਥੇ ਮਰਜ਼ੀ ਜਾ ਸਕਦੇ ਹੋ। ਸੋ ਸਿਰਫ ਇਹੀ ਫਲੈਟ ਨਹੀਂ, ਕਾਫੀ ਇੱਥੇ ਫਲੈਟ ਨੇ। ਕੈਮਰਾ ਮਾਰ ਕੇ ਤੁਹਾਨੂੰ ਦਿਖਾ ਦੂੰਗਾ ਕਿ ਖਿੜਕੀਆਂ ਕਾਫੀ ਫਲੈਟਾਂ ਦੀਆਂ ਜਿਹੜੀਆਂ ਟੁੱਟੀਆਂ ਹੋਈਆਂ। ਸੋ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਬਿਲਡਿੰਗ ਜਿਹੜੀ ਹੈ ਪੂਰੀ ਦਿਖਾ ਦਿੱਤੀ ਜਾਵੇ। ਸੋ ਉੱਪਰਲੇ ਫਲੈਟਸ 'ਤੇ ਵੀ ਜਾ ਕੇ ਦੇਖਦੇ ਹਾਂ। ਇਸੇ ਤਰ੍ਹਾਂ ਜੇ ਗੱਲ ਕਰੀਏ ਤੇ ਕਾਫੀ ਸਾਰੇ ਫਲੈਟਸ ਆ, ਹਰ ਇੱਕ ਫਲੈਟ ਦੇ ਵਿੱਚ ਤਾਂ ਅਸੀਂ ਜਾ ਨਹੀਂ ਸਕਦੇ, ਪਰ ਤੁਹਾਨੂੰ ਫਿਰ ਵੀ ਜਿਹੜੀ ਇੱਥੇ ਤੁਹਾਨੂੰ ਚੀਜ਼ਾਂ ਜਿਹੜੀਆਂ ਸਾਰੀਆਂ ਦਿਖਾਤੀਆਂ। ਸੋ ਕੈਮਰਾਮੈਨ ਨੂੰ ਕਹੂੰਗਾ ਜਲਦੀ ਜ਼ਰਾ। ਸੋ ਇਹ ਤਸਵੀਰਾਂ, ਕੁੰਡੀ ਜਿਹੜੀ ਹੈ ਲੱਗੀ ਹੋਈ ਹੈ, ਸੋ ਕੁੰਡੀ ਖੋਲ ਦਿੰਦੇ ਆ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਦਰਵਾਜ਼ਾ ਤੁਸੀਂ ਦੇਖ ਸਕਦੇ ਹੋ ਅੰਦਰ ਤੋਂ ਲੌਕ ਹੈ। ਸੋ ਇਹਦਾ ਮਤਲਬ ਕੋਈ ਨਾ ਕੋਈ ਤਾਂ ਅੰਦਰ ਹੋਏਗਾ ਜਿਹੜੇ ਇੱਥੇ ਨਜਾਇਜ਼ ਜਿਹੜੇ ਤੌਰ ਤੇ ਜਿਹੜੇ ਕਬਜ਼ੇ ਕੀਤੇ ਜਾ ਰਹੇ ਆ ਸਾਰੇ ਫਲੈਟਾਂ ਦੇ ਉੱਤੇ। ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਜਿੱਥੇ ਸੀਐਮ ਮਾਨ ਦਾ ਕਹਿਣਾ ਇਹ ਸੀਗਾ ਕਿ ਨਜਾਇਜ਼ ਤੌਰ ਦੇ ਉੱਤੇ ਜੇ ਕੋਈ ਬੰਦਾ ਕੰਸਟਰਕਸ਼ਨ ਸ਼ੁਰੂ ਕਰਦਾ ਹੈ ਜਾਂ ਕਿਸੇ ਦੇ ਫਲੈਟਸ ਦੇ ਉੱਤੇ ਜੇ ਕਿਸ ਤਰ੍ਹਾਂ ਦਾ ਕੋਈ ਕਬਜ਼ਾ ਹੁੰਦਾ ਹੈ ਤੇ ਪ੍ਰਸ਼ਾਸਨ ਜਿਹੜਾ ਉਹਨਾਂ ਦੇ ਖਿਲਾਫ ਬਿਲਕੁਲ ਸਖਤੀ ਵਰਤੇਗਾ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਸਖਤੀ ਜਿਹੜੀ ਹੈ ਬਿਲਕੁਲ ਵੀ ਵਰਤੀ ਨਹੀਂ ਜਾ ਰਹੀ, ਲਗਾਤਾਰ ਫਲੈਟਸ ਦੇ ਵਿੱਚ ਕਬਜ਼ੇ ਹੋ ਰਹੇ ਆ। ਸੋ ਯੁਵਕ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕਿੱਦਾਂ ਭਾਜੀ, ਕੀ ਹਾਲ ਚਾਲ? ਕੀ ਨਾਮ ਹੈ ਤੁਹਾਡਾ?
ਆਕਾਸ਼ ਭਾਜੀ।
ਭਾਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ?
2017 ਤੋਂ ਰਹਿ ਰਹੇ।
2017 ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਫਲੈਟਸ ਦੇ ਵਿੱਚ ਹੁਣ ਕਾਫੀ ਜਿਹੜੀ ਉਥਲ-ਪੁਥਲ ਹੋਣੀ ਸ਼ੁਰੂ ਹੋ ਗਈ ਹੈ?
ਹਾਂਜੀ, ਹੋ ਰਹੀ ਹੈ ਜੀ, ਫਲੈਟ ਦੇ ਵਿੱਚ ਵੀ ਹੋ ਰਹੀ ਹੈ। ਦੂਜੀ ਗੱਲ ਇਹ ਹੈ ਜੀ, ਮੈਂ ਇੰਪਰੂਵਮੈਂਟ ਟਰਸਟ ਨੂੰ ਗਵਰਨਮੈਂਟ ਆਫ ਜਿਹੜੀ ਉਹ ਹਾਊਸਿੰਗ ਰੇਰਾ ਕਰਕੇ ਜੋ ਵੀ ਮੈਨੂੰ ਆਨਲਾਈਨ ਜਿੰਨੇ ਵੀ ਮਿਲੇ, ਮੇਰੇ ਕੋਲ ਪ੍ਰੂਫ ਵੀ ਹੈਗੇ ਆ, ਮੈਂ ਸਾਰੇ ਈਮੇਲ ਬੜੇ ਅੱਛਾ ਉਹਨਾਂ ਨੂੰ ਪਾਈ। ਤੁਸੀਂ ਹਾਲਾਤ ਦੇਖੋ ਇਹਨਾਂ ਬਿਲਡਿੰਗਾਂ ਦੇ, ਸਾਰੇ ਪਾਸੇ ਦੇਖੋ ਬਾਈ ਕੀ ਹਾਲਾਤ ਹੈ। ਸਰਕਾਰ ਸਿਰਫ ਇੱਥੇ ਤਦੋਂ ਆਏਗੀ ਜਦੋਂ ਇਹ ਗਿਰ ਜਾਣਗੀਆਂ, ਫਿਰ 2-2 ਲੱਖ ਦਾ ਮੁਆਵਜ਼ਾ ਦੇਣ ਆਏਗੀ।
ਭਾਜੀ, ਇੰਪਰੂਵਮੈਂਟ ਟਰਸਟ ਦੇ ਅੰਦਰ ਜੇ ਇਹ ਗੱਲ ਕਰੀਏ, ਸਾਰੇ ਫਲੈਟਸ ਆਉਂਦੇ ਆ।
ਜਿੰਦੀਆਂ ਦੀ ਕੋਈ ਉਹ ਨਹੀਂ। ਜੀ।
ਹੈਰਾਨਗੀ ਵਾਲੀ ਗੱਲ ਹੈ ਕਿ ਇਹ ਫਲੈਟਸ ਲੋਕਾਂ ਨੇ ਖਰੀਦੇ ਹੋਏ ਆ, ਕਿਸੇ ਦਾ ਮਾਲਿਕ ਅੰਮ੍ਰਿਤਸਰ 'ਚ ਬੈਠਾ ਹੈ, ਕਿਸੇ ਦਾ ਲੁਧਿਆਣਾ ਦੇ ਵਿੱਚ ਬੈਠਾ ਹੈ। ਪਰ ਲੋਕਲ ਗੁੰਡਿਆਂ ਦੀ ਗੱਲ ਕਰੀਏ ਜਾਂ ਲੋਕਲ ਏਰੀਆ ਦੇ ਮੁੰਡਿਆਂ ਦੀ ਗੱਲ ਕਰੀਏ, ਉਹ 20 ਤੋਂ 25 ਹਜ਼ਾਰ ਰੁਪਏ ਦੇ ਕੇ ਇੱਕ ਮੀਟਰ ਲਵਾਉਂਦੇ ਆ, ਉਸ ਤੋਂ ਬਾਅਦ ਕਿਰਾਏਦਾਰ ਰੱਖਦੇ ਆ।
ਹਾਂਜੀ, ਹੋ ਤਾਂ ਰਿਹਾ ਜੀ ਐਸਾ।
ਠੀਕ ਹੈ ਨਹੀਂ, ਕਿਰਾਏਦਾਰ ਰੱਖਦੇ, ਉਸ ਤੋਂ ਬਾਅਦ ਜਿਹੜਾ ਫਲੈਟ ਆ ਉਹ ਵੇਚ ਦਿੱਤਾ ਜਾਂਦਾ।
ਹਾਂਜੀ।
ਇਹ ਕਿੰਨੀ ਕੁ ਇਸ ਗੱਲ ਦੇ ਵਿੱਚ ਸੱਚਾਈ ਹੈ?
ਹੈਗੀ ਹੈ ਜੀ, ਹੈਗੀ ਹੈ, ਇਹਨੂੰ ਮਤਲਬ ਨਕਾਰਾ ਨਹੀਂ ਜਾ ਸਕਦਾ, ਸੱਚਾਈ ਹੈਗੀ ਇਸ।
ਫਿਰ ਹੁਣ ਸਾਨੂੰ ਇਹ ਵੀ ਪਤਾ ਲੱਗਾ ਸੀਗਾ ਕਿ ਇੱਥੇ ਜਿਹੜਾ ਆ ਚਿੱਟਾ ਵੀ ਲਾਇਆ ਜਾਂਦਾ ਤੇ ਚਿੱਟਾ ਹੁਣ ਬਿਲਡਿੰਗਾਂ ਦੇ ਵਿੱਚ ਵੇਚਿਆ ਵੀ ਜਾਂਦਾ। ਆਏ ਦਿਨ ਜੇ ਗੱਲ ਕਰੀਏ, ਪਿਛਲੇ ਸਮੇਂ ਸੀਗੇ ਸਟਾਫ ਦਾ ਵੀ ਕਾਫੀ ਇੱਥੇ ਚੱਕਰ ਰਿਹਾ।
ਉਹ ਤਾਂ ਸਰ ਮੈਨੂੰ ਦੇਖੋ ਉਹਦੇ ਬਾਰੇ ਤਾਂ ਨਹੀਂ ਪਤਾ ਚਿੱਟੇ ਬਾਰੇ, ਪਰ ਹਾਂ ਇਹ ਜ਼ਰੂਰ ਹੈ ਕਿ ਨਜਾਇਜ਼ ਜਿਹੜੇ ਹੈਗੇ ਆ ਉਹ ਕਬਜ਼ੇ ਕਹਿ ਲਓ ਜਾਂ ਫਿਰ ਬਾਹਰਲੇ ਮੁੰਡਿਆਂ ਦਾ ਆਉਣਾ ਜਾਣਾ ਉਹ ਤਾਂ ਰਿਹਾ ਹੈਗਾ। ਚਿੱਟੇ ਵਾਲੀ ਗੱਲ ਤਾਂ ਮੈਂ ਉਹਦੇ ਬਾਰੇ ਮੈਨੂੰ ਨਹੀਂ ਜਾਣਦਾ।
ਪਰ ਜਦੋਂ ਬਾਹਰਲੇ ਮੁੰਡੇ ਇੱਥੇ ਆਉਂਦੇ ਆ ਤੇ ਕਿਤੇ ਨਾ ਕਿਤੇ ਡਿਸਟਰਬੈਂਸ ਤਾਂ ਹੁੰਦੀ ਹੋਏਗੀ ਆਪਣੀ ਲਾਈਫ ਦੇ ਵਿੱਚ, ਪਰਸਨਲ ਤੌਰ ਦੇ ਵਿੱਚ।
ਹਾਂਜੀ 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 ਹਾਂਜੀ, ਬਿਲਕੁਲ ਹੁੰਦੀ ਹੈ ਜੀ। ਗਾਲਾਂ ਕੱਢਦੇ ਆ, ਕੁਛ ਉਹ ਨਹੀਂ ਦੇਖਦੇ ਵੀ ਇੱਥੇ ਸਮਾਜ ਰਹਿੰਦਾ, ਇਕੱਲੇ ਰਹਿ ਰਹੇ ਆ ਜਾਂ ਚਾਰ ਬੰਦਿਆਂ ਦੇ ਵਿੱਚ ਰਹਿ ਰਹੇ ਆ, ਇਹ ਤਾਂ ਹੈਗਾ ਹੀ ਹੈ ਜੀ।
ਕਦੀ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ ਰਲ ਕੇ ਕਿਸੇ ਨੇ?
ਨਹੀਂ, ਪੁਲਿਸ ਨੂੰ ਤਾਂ ਨਹੀਂ ਕੰਪਲੇਂਟ ਕੀਤੀ। ਖੈਰ, ਇੱਦਾਂ ਦੀ ਹਜੇ ਤੱਕ ਕੋਈ ਇਹੋ ਵੀ ਨਹੀਂ ਹੋਈ ਕਿ ਨਜਾਇਜ਼ ਹੀ ਸਾਡੇ ਲੋਕਲਾਈਟਸ ਨਾਲ ਕਿਸੇ ਨੇ ਧੱਕਾ ਕੀਤਾ ਹੋਵੇ, ਬਾਹਰਲੇ ਜਿਹੜੇ ਆਉਂਦੇ ਆ। ਪਰ ਹਾਂ, ਇਹ ਜ਼ਰੂਰ ਹੈ ਕਿ ਹਾਂਜੀ
ਪਰ ਪ੍ਰਾਈਵੇਸੀ ਕਿਤੇ ਨਾ ਕਿਤੇ ਤੇ ਭੰਗ ਹੁੰਦੀ ਹੈ, ਕਿਉਂਕਿ ਜਦੋਂ ਕੋਈ ਬਾਹਰਲਾ ਵਿਅਕਤੀ ਆਉਂਦਾ, ਉਹਨੂੰ ਪਤਾ ਲੱਗਦਾ ਕਿ ਇੱਥੇ ਘਰ ਦੇ ਵਿੱਚ ਕੌਣ ਬੰਦੇ ਰਹਿੰਦੇ ਵੇ, ਕਿੰਨੇ ਬੰਦੇ ਰਹਿੰਦੇ ਵੇ, ਕੌਣ ਬਾਹਰ ਗਿਆ, ਕੌਣ ਨਹੀਂ ਗਿਆ।
हाँ, वो तो ये बात आपकी बिल्कुल सही है जी। बाहर के बंदे आते हैं, जैसे कि अभी आप देखेंगे कि थोड़े से लोग जागरूक किए हुए हैं कि एक कैमरा यहाँ लगा है और एक कैमरा मोड़ पे जो हमारे सब्जी वाले अंकल है, उन्होंने भी कल मैंने देखा कैमरा लगवाया। तो मतलब कहीं ना कहीं लोगों को इंटरनली ये भी है कि भाई अपनी सेफ्टी खुद कर लें।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ये जायज़ होना चाहिए। एक तो थोड़ा आप हाल देखिए ना, ये देखो आप, थोड़ा सा तो जो इनकी मरम्मत हो जाए, जो इनके अलॉटमेंट लेटर्स हैं उनको देख के जिनका है वो आ जाए, क्योंकि भाई ये तो हमारे लिए भी अच्छा है कि ये खुलेंगे, लोग रहेंगे, इनकी मेंटेनेंस होगी। अब एक आदमी कितनी पूरी बिल्डिंग की मेंटेनेंस करा लेगा, रेदर देन इसमें 8 बंदे रहते हैं, 8 में से अगर 6 भी रहते होंगे आधा आधा करके बहुत अच्छा हो जाएगा। और थोड़ा सा
ਜੇ ਗੱਲ ਕਰੀਏ 100 ਫਲੈਟਸ, 100 ਫਲੈਟਸ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਲੋਕੀ ਬੈਠੇ ਉਹ ਚ ਮਾਲਕ ਕਿੰਨੇ ਆ?
ਇਹ ਤਾਂ ਭਾਜੀ ਹੁਣ ਦੇਖੋ ਮੈਂ ਕੀ ਕਹਾਂ, 100 ਚ ਕਿੰਨੇ ਕਿੰਨੇ ਨਹੀਂ, ਇਹ ਤਾਂ ਤੁਹਾਡਾ ਕੰਮ ਹੈ, ਤੁਸੀਂ ਦੇਖੋ, ਤੁਸੀਂ ਪਾਰਦਰਸ਼ਿਤਾ ਲਿਆਓ ਤੇ ਪਰ ਹਾਂ ਇਹ ਤਾਂ ਹੈ ਥੋੜਾ ਉਹ ਤਾਂ ਹੈਗਾ ਹੀ ਆ।
ਸੋ ਤੁਸੀਂ ਦੇਖਿਆ ਕਿ ਜਦੋਂ ਯੁਵਕ ਦੇ ਨਾਲ ਜਿਹੜੀ ਗੱਲਬਾਤ ਕੀਤੀ ਗਈ, ਉਸ ਤੋਂ ਬਾਅਦ ਯੁਵਕ ਨੇ ਸਾਫ਼ ਜਿਹੜਾ ਤੌਰ ਦੇ ਵਿੱਚ ਇੰਨੀ ਗੱਲ ਕਹੀ ਹੈ ਕਿ ਇੱਥੇ ਜਿਹੜੇ ਫਲੈਟਸ ਦੇ ਵਿੱਚ ਨਜਾਇਜ਼ ਕਬਜ਼ੇ ਹੋ ਰਹੇ ਆ, ਮੀਟਰ ਵੀ ਲੱਗ ਰਹੇ ਆ, ਪਰ ਹੈਰਾਨਗੀ ਵਾਲੀ ਗੱਲ ਆ ਕਿ ਪ੍ਰਸ਼ਾਸਨ ਆਖਿਰ ਬਿਲਕੁਲ ਚੁੱਪਚਾਪ ਕਿਉਂ ਪਿਆ? ਕਿ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਆ ਉਹਨਾਂ ਦੀ ਵੀ ਜੇਬਾਂ ਜਿਹੜੀਆਂ ਵਾ ਉਹ ਗਰਮ ਹੋ ਰਹੀਆਂ, ਸ਼ਾਇਦ ਇਸੇ ਕਰਕੇ ਲੋਕਾਂ ਦੇ ਘਰਾਂ ਦੇ ਉੱਤੇ ਤੇ ਇੰਪਰੂਵਮੈਂਟ ਟਰਸਟ ਦੇ ਜਿਹੜੇ ਘਰ ਆ ਉਹਦੇ ਤੇ ਕਬਜ਼ੇ ਵੀ ਹੋ ਰਹੇ ਆ। ਤੇ ਰਾਤ ਦੇ ਸਮੇਂ 'ਚ ਗੱਲ ਕਰੀਏ ਤਾਂ ਨਾਬਾਲਗ ਕੁੜੀਆਂ ਲਿਆ ਕੇ ਤੇ ਗਲਤ ਕੰਮ ਵੀ ਉਹਨਾਂ ਦੇ ਨਾਲ ਹੁੰਦੇ ਆ ਤੇ ਚਿੱਟੇ ਦਾ ਜਿਹੜਾ ਸੇਵਨ ਵੀ ਕੀਤਾ ਜਾਂਦਾ, ਜੋ ਕਿ ਤੁਸੀਂ ਦੇਖ ਹੀ ਲਿਆ ਕਿ ਕਿਸ ਤਰ੍ਹਾਂ ਉੱਥੇ ਸ਼ਰਾਬ ਦੀਆਂ ਬੋਤਲਾਂ ਤੇ ਜਿਹੜੀ ਨਸ਼ੀਲੀਆਂ ਹੋਰ ਜਿਹੜੀਆਂ ਚੀਜ਼ਾਂ ਉੱਥੇ ਪਈਆਂ ਹੋਈਆਂ ਸੀ। ਇਸ ਸੰਬੰਧ ਦੇ ਵਿੱਚ ਜਦੋਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੇ ਨਾਲ ਗੱਲਬਾਤ ਕੀਤੀ ਗਈ, ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਵੀ ਕੀ ਕਹਿਣਾ ਸੀ। ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਗਤਾਰ ਜੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਅੰਮ੍ਰਿਤਸਰ ਬਾਈਪਾਸ ਦੇ ਲਾਗੇ ਭਗਤ ਸਿੰਘ ਕਲੋਨੀ ਪੈਂਦੀ ਹੈ ਜਿੱਥੇ ਫਲੈਟਸ ਬਣੇ ਹੋਏ ਆ। ਉਹ ਫਲੈਟ ਦੇ ਵਿੱਚ ਲਗਾਤਾਰ ਜਿਹੜੇ ਕਲੋਨੀ ਦੇ ਬੰਦੇ ਆ ਕੁਝ ਬਾਹਰਲੇ ਆ ਕੇ ਸਰਕਾਰੀ ਜਿਹੜੇ ਫਲੈਟਸ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ, ਸਰਕਾਰ ਨੂੰ ਕਰੋੜਾਂ ਰੁਪਏ ਦਾ ਚੂਨਾ ਲਾਇਆ ਜਾ ਰਿਹਾ ਤੇ ਜਿਨ੍ਹਾਂ ਨੇ ਫਲੈਟ ਖਰੀਦੇ ਹੋਏ ਉਹਨਾਂ ਨੂੰ ਲੱਖਾਂ ਦਾ ਲੱਗ ਰਿਹਾ। ਕੀ ਕਹਿਣਾ ਸਰ ਤੁਹਾਡਾ ਇਸ ਬਾਰੇ?
ਦੇਖੋ ਜੀ, ਕਰੋੜਾਂ ਰੁਪਏ ਦਾ ਤਾਂ ਨਹੀਂ ਮੈਨੂੰ ਪਤਾ ਹੈਗਾ, ਬਟ ਮੈਨੂੰ ਰੀਸੈਂਟਲੀ ਪਤਾ ਲੱਗਿਆ ਹੈ ਕਿ ਕੁਛ ਇਸ ਤਰ੍ਹਾਂ ਦਾ ਕਾਫੀ ਫਲੈਟ ਬਿਲਡਿੰਗਸ ਵਿੱਚ, ਕੁਛ ਇਕੱਲਾ ਇਹ ਭਗਤ ਸਿੰਘ ਕਲੋਨੀ 'ਚ ਹੀ ਨਹੀਂ, ਇੱਕ ਦੋ ਜਗ੍ਹਾ 'ਤੇ ਹੋਰ ਵੀ ਕੁਛ ਲੋਕ ਰਹਿ ਰਹੇ ਆ ਜਿਨ੍ਹਾਂ ਨੇ ਫਲੈਟ ਓਨਰ ਨਹੀਂ ਹੈਗੇ, but yet to be verified. ਤੇ ਕੁਛ ਇਸ ਤਰ੍ਹਾਂ ਦੇ, ਮੈਨੂੰ ਤਾਂ ਇੱਥੋਂ ਤੱਕ ਦੱਸਿਆ ਗਿਆ ਵੀ ਕੁਛ ਲੋਕਾਂ ਨੇ ਉੱਦਾਂ ਹੀ ਉਹ ਅੱਗੇ ਵੀ ਕਿਰਾਏ ਤੇ ਦਿੱਤੇ ਹੋਏ ਆ, ਉਹਨਾਂ ਦਾ ਕੁਛ ਉਹਨਾਂ ਫਲੈਟਸ ਨਾਲ ਲੈਣਾ ਦੇਣਾ ਨਹੀਂ ਹੈਗਾ, ਔਰ ਕਈਆਂ ਨੇ ਟਰਸਟ ਤੋਂ ਰਿਫੰਡ ਲੈ ਲਿਆ ਤੇ ਉਹ ਉਹਨਾਂ ਨੇ ਅਜੇ ਫਲੈਟ ਖਾਲੀ ਵੀ ਨਹੀਂ ਕੀਤਾ ਹੈਗਾ। ਤੇ ਮੈਂ ਆਪਣੇ ਆਫੀਸਰਸ ਨੂੰ ਕਿਹਾ ਹੈਗਾ ਕਿ ਮੈਨੂੰ 2 ਦਿਨ ਦੇ ਵਿੱਚ ਵਿੱਚ ਰਿਪੋਰਟ ਦਿਓ ਇਹਦੇ ਬਾਰੇ, ਤੇ ਅਸੀਂ ਸਖਤ ਕਾਰਵਾਈ ਕਰਾਂਗੇ ਜਿਹੜਾ ਵੀ ਇਸ ਤਰ੍ਹਾਂ ਦਾ ਕਰਦਾ ਹੈ। ਜੇ ਕਿਸੇ ਨੇ ਕੋਈ ਮਤਲਬ ਇਦਾਂ ਦੀ ਇਲੀਗਲ ਕਾਰਵਾਈ ਕੀਤੀ, ਉਹ 'ਤੇ ਪੂਰੀ ਕਾਰਵਾਈ ਹੋਏਗੀ, ਇਮੀਡੀਏਟਲੀ ਹੋਏਗੀ।
ਸੋ ਇਹ ਸੀਗੇ ਜਗਤਾਰ ਸਿੰਘ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਜੇ ਕਿਸ ਤਰ੍ਹਾਂ ਦੇ ਵਿਅਕਤੀ ਨੇ ਇਲੀਗਲ ਫਲੈਟਸ ਦੇ ਉੱਤੇ ਜੇ ਕਿਸੇ ਤਰ੍ਹਾਂ ਦਾ ਕੋਈ ਕਬਜ਼ਾ ਕੀਤਾ ਹੋਇਆ ਜਾਂ ਕਿਸ ਤਰ੍ਹਾਂ ਦੀ ਸਰਕਾਰੀ ਪ੍ਰਾਪਰਟੀ ਨਾਲ ਜੇ ਛੇੜਛਾੜ ਕੀਤੀ ਹੋਈ, ਤੇ ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਕਾਰਵਾਈ ਸੱਚੀ ਦੇ ਵਿੱਚ ਹੁੰਦੀ ਹੈ ਜਾਂ ਇਸੇ ਤਰ੍ਹਾਂ ਗੱਲਾਂ ਦੇ ਵਿੱਚ ਇਹ ਚੀਜ਼ਾਂ ਰਹਿ ਜਾਂਦੀਆਂ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਟੀਵੀ, ਜਲੰਧਰ।